ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਬਹੁਤ ਸੋਹਣਾ ਘਰ ਲੈ ਕੇ ਆਏ ਆ, 240 ਗਜ ਦੇ ਵਿੱਚ ਬਣਿਆ ਹੋਇਆ ਹੈਗਾ। ਆਹ ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ, ਸ਼ੈੱਡ ਪਾਇਆ ਹੋਇਆ ਬਹੁਤ ਸੋਹਣਾ। ਆ ਦੇਖੋ, ਕੋਈ ਆਪਾਂ ਨੇ ਸਮਾਨ ਵਗੈਰਾ ਰੱਖਣਾ ਨਾ ਜਾਂ ਗੱਡੀ ਖੜਾਉਣੀ ਹੈ, ਵਧੀਆ ਗੱਡੀ ਵੜਦੀ ਆ। 240 ਗਜ ਦਾ ਘਰ ਆ, ਪੱਕੀ ਗਲੀ ਆ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਆ। ਪਿੰਡ ਸਿਵੀਆਂ ਦੇ ਵਿੱਚ ਇਹ ਘਰ ਆਗਾ। ਸਾਰਾ ਘਰ ਦਿਖਾਊਂਗਾ ਤੁਹਾਨੂੰ ਮੈਂ। ਆਹ ਸ਼ੈੱਡ ਪਾਇਆ ਹੋਇਆ ਉੱਪਰ, ਠੀਕ ਆ ਜੀ। ਨਾਲ ਬਾਥਰੂਮ ਆ ਗਿਆ, ਇੱਧਰ ਆਪਣਾ ਬਾਥਰੂਮ ਆ ਗਿਆ, ਵਾਸ਼ ਬੇਸਿਨ ਆ ਆ ਗਿਆ ਆਪਣਾ, ਨਾਲ ਹੀ ਅਟੈਚ ਬਾਥਰੂਮ ਆ ਹਨਾ। ਮੇਨ ਐਂਟਰੀ ਆ ਗਈ। ਜੇ ਬਾਹਰ ਆਪਾਂ ਨੇ ਚੁੱਲ੍ਹਾ ਚੌਂਕਾ ਕਰਨਾ ਤਾਂ ਬਾਹਰ ਵੀ ਹੈਗਾ ਰੋਟੀ ਟੁੱਕ ਵਾਸਤੇ, ਠੀਕ ਆ। ਇੱਕ ਓਪਨ ਰਸੋਈ ਆ ਬਾਹਰਲੇ ਪਾਸੇ ਵੀ, ਪਿੰਡਾਂ ਦੇ ਵਿੱਚ ਬਹੁਤ ਵਧੀਆ ਵੀ ਸੰਘੱਟ ਜਾਣੀ ਵੱਜਦਾ ਅੰਦਰ ਹਨਾ। ਤਾਂ ਆ ਜਾਓ, ਜਿਹੜੀ ਆ ਮੇਨ ਐਂਟਰੀ ਹੋ ਗਈ ਘਰ ਦੀ। ਆ ਆਪਣਾ ਆ ਗਿਆ ਡਰਾਇੰਗ ਰੂਮ, ਕੋਈ ਆਏ ਗਏ ਵਾਸਤੇ ਕਈ ਵਾਰ ਚਾਰ ਭਰਾਵਾਂ ਨੇ ਬੈਠਣਾ ਤਾਂ ਵਧੀਆ ਹਨਾ, ਡਰਾਇੰਗ ਰੂਮ ਆ। ਉੱਪਰ ਇਹਦੇ ਲੈਂਟਰ ਪਾਇਆ ਹੋਇਆ, ਬਹੁਤ ਵਧੀਆ ਲੈਂਟਰ ਹੈਗਾ, ਠੀਕ ਹੈ। ਨੀਚੇ ਫਰਸ਼ ਲੱਗੀ ਹੋਈ ਆ, ਸਾਰਾ ਸਿਸਟਮ ਬਹੁਤ ਵਧੀਆ ਹੈਗਾ। ਨਾਲ ਹੀ ਆਹ ਇੱਕ ਆ ਗਿਆ ਛੋਟਾ ਜਿਹਾ ਕਮਰਾ, ਇੱਕ ਨਾਲ ਆ ਸਟੋਰ ਆ ਗਿਆ, ਇਹਦੇ ਵੀ ਉੱਪਰ ਲੈਂਟਰ ਹੈਗਾ। ਫਿਰ ਆਹ ਛੋਟੀ ਲੌਬੀ ਆ ਗਈ, ਇੱਕ ਕਮਰਾ ਆ ਗਿਆ, ਠੀਕ ਹੈ ਜੀ। ਆਹ ਇੱਕ ਨਾਲ ਕਮਰਾ ਆ ਗਿਆ, ਇਹਦੇ ਉੱਪਰ ਡਾਟ ਆ। ਸਾਰਾ ਬਹੁਤ ਵਧੀਆ ਘਰ ਬਣਿਆ ਹੋਇਆ, ਬਹੁਤ ਸੋਹਣਾ। ਤਾਂ ਆਹ ਨਾਲ ਇੱਕ ਅੰਦਰ ਰਸੋਈ ਆ ਗਈ, ਇੱਕ ਮੈਂ ਤੁਹਾਨੂੰ ਬਾਹਰਲੇ ਪਾਸੇ ਵੀ ਦਿਖਾਇਆ ਰਸੋਈ, ਇੱਕ ਰਸੋਈ ਆ ਅੰਦਰ ਆ ਗਈ ਛੋਟੀ ਜਿਹੀ। ਆ ਦੇਖੋ, ਬਹੁਤ ਵਧੀਆ ਬਣੀ ਹੋਈ ਹੈ ਵੀ, ਕੋਈ ਚੀਜ਼ ਉੱਪਰ ਮੇਖ ਲਾਉਣ ਦੀ ਵੀ ਲੋੜ ਨਹੀਂ, ਸਾਰਾ ਘਰ ਤਿਆਰ ਆ ਬਿਲਕੁਲ। ਨੀਚੇ ਫਰਸ਼ ਵਧੀਆ ਲੱਗੀ ਹੋਈ ਹੈ ਟਾਈਲਾਂ ਦੀ, ਜੋੜੀਆਂ ਜੋੜੀਆਂ ਪੂਰੀਆਂ ਮਜ਼ਬੂਤ ਆ, ਰੰਗ ਰੂੰਗ ਕਰਾਇਆ ਹੋਇਆ ਭਰਾਵਾਂ ਦਾ। ਤੇ ਆਜੋ ਹੁਣ ਮੈਂ ਤੁਹਾਨੂੰ ਇੱਕ ਵਾਰੀ ਉੱਪਰ ਲੈ ਕੇ ਚੱਲਦਾ। ਉੱਪਰ ਵੀ ਫਰਸ਼ ਫੁਰਸ਼ ਬਹੁਤ ਸੋਹਣੀ ਲੱਗੀ ਵੀ ਆ। ਇੱਥੇ ਵੀ ਪੂਰਾ ਪੱਕਾ ਵਿਹੜਾ ਹੈਗਾ ਵੀ ਮੀਂਹ ਕਣੀ ਦੇ ਵਿੱਚ ਪਾਣੀ ਦੀ ਬੂੰਦ ਵੀ ਨਹੀਂ ਖੜਦੀ। ਸਾਰਾ ਚਾਰ ਚੁਫੇਰੇ ਨਿਗਾਹ ਮਾਰ ਦਿਓ ਬਈ, ਸਾਰਾ ਪੱਕਾ ਬਣਿਆ ਹੋਇਆ ਹੈਗਾ, ਕਿਤੋਂ ਵੀ ਮੇਖ ਲਾਉਣ ਦੀ ਲੋੜ ਨਹੀਂ। ਆਜੋ ਹੁਣ ਆਪਾਂ ਉੱਪਰ ਚੱਲਦੇ ਆਂ। ਉੱਪਰ ਬਹੁਤ ਵਧੀਆ ਲੋਕੇਸ਼ਨ ਆ, ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਜੇ ਕਿਸੇ ਨੇ ਇਹ ਘਰ ਖਰੀਦਣਾ ਤਾਂ ਨੀਚੇ ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ, ਉਹ ਤੇ ਸੰਪਰਕ ਕਰ ਲਿਓ। 240 ਗਜ ਦਾ ਘਰ ਆ ਇਹ, ਠੀਕ ਆ। ਆ ਉੱਪਰਲੀ ਸਾਈਡ ਆ ਗਈ, ਉੱਪਰ ਆਹ ਸਾਰਾ ਪੱਕਾ ਫਰਸ਼ ਲੱਗੀ ਹੋਈ ਆ, ਕਿਤੇ ਕੋਈ ਕੁਛ ਮਿੱਟੀ ਦੀ ਲੋੜ। ਆ ਚਾਰ ਚੁਫੇਰੇ ਨਜ਼ਰ ਮਾਰ ਲਓ, ਸਭ ਤੋਂ ਉੱਚੀ ਲੋਕੇਸ਼ਨ ਹੈ ਸਿਵੀਆਂ ਦੀ, ਉੱਚਾ ਘਰ ਆ, ਜਿੰਨਾ ਮਰਜ਼ੀ ਮੀਂਹ ਪਾਈ ਜਾਵੇ ਇੱਥੇ ਕੋਈ ਪਾਣੀ ਨਹੀਂ ਖੜਦਾ। ਫਿਰ ਇੱਕ ਆਹ ਆ ਗਿਆ ਬਾਥਰੂਮ, ਹਾਂ ਬਸ ਇਹਦੀ ਤਾਂ ਲੋੜ ਨਹੀਂ ਖੋਲ੍ਹਣ ਦੀ ਹਨਾ। ਇਧਰ ਨਾਲ ਇੱਕ ਉੱਪਰ ਬਾਥਰੂਮ ਆ, ਜੇ ਕਈ ਵਾਰੀ ਉੱਪਰ ਆਪਣੇ ਹਨਾ ਰੱਖਣਾ ਸਿਸਟਮ ਤਾਂ ਉੱਪਰ ਬਣ ਜਾਊਗਾ। ਸਾਰਾ ਬਹੁਤ ਵਧੀਆ ਹੈਗਾ।
ਆ ਨਾਲ ਹੀ ਗੁਰੂ ਘਰ ਆ ਗਿਆ ਇੱਥੋਂ, ਠੀਕ ਹੈ ਜੀ। ਤੇ ਆਹ ਸਾਰੀ ਫਰਸ਼ ਲੱਗੀ ਹੋਈ ਆ। ਜੇ ਇਸ ਤਰ੍ਹਾਂ ਦਾ ਘਰ ਕਈ ਵਾਰੀ ਹੋਰ ਵੀ ਕਿਸੇ ਭਰਾ ਨੇ ਲੈਣਾ, ਭਾਅ ਸਿਰ ਬਣ ਜੂਗਾ। ਜੇ ਕੋਈ ਭਰਾ ਖਰੀਦਣ ਦਾ ਚਾਹਵਾਨ ਆ, ਉਹ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਬਾਕੀ ਆਪਣੇ ਕੋਲੇ ਬਹੁਤ ਸੋਹਣੀਆਂ ਸੋਹਣੀਆਂ ਪ੍ਰਾਪਰਟੀਆਂ ਹੁੰਦੀਆਂ ਤੇ ਫੋਨ ਤੇ ਸੰਪਰਕ ਕਰ ਲਿਆ ਕਰੋ। ਜਾਂ ਕਿਸੇ ਨੇ ਆਦਰਸ਼ ਨਗਰ ਵਾਲੀ ਸਾਈਡ ਪਲਾਟ ਲੈਣਾ, ਮਲੋਟ ਰੋਡ ਤੇ, ਜਾਂ ਜ਼ਮੀਨ ਜਾਇਦਾਦ ਕਿੰਨੀ ਵੀ ਲੋੜ ਹੋਵੇ ਨਾ, ਜਾਂ ਕਿਸੇ ਨੇ ਭਰਾ ਨੇ ਵੇਚਣਾ ਹੁੰਦਾ। ਇਹ ਭਰਾਵਾਂ ਦੀ ਵੀ ਕੋਈ ਲੋੜ ਸੀਗੀ ਵੇਚਣ ਦੀ, ਕੋਈ ਇਹਨਾਂ ਦਾ ਬਾਹਰ ਦਾ ਜਾਣ ਦਾ ਬਣ ਗਿਆ ਹਨਾ, ਤਾਂ ਕਰਕੇ ਵੇਚ ਰਿਹਾ, ਨਹੀਂ ਕੋਈ ਲੋੜ ਨਹੀਂ। ਬਹੁਤ ਸੋਹਣੀ ਲੋਕੇਸ਼ਨ ਆ ਘਰ ਦੀ। ਜੇ ਕੋਈ ਭਰਾ ਇਸ ਘਰ ਨੂੰ ਖਰੀਦਣਾ ਚਾਹੁੰਦਾ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆਪਣਾ ਜਿਹੜਾ ਇੱਕ ਦਫ਼ਤਰ ਸ਼ਹਿਰ ਬਠਿੰਡਾ ਦੇ ਵਿੱਚ ਆ, ਪਟਾ ਮਾਰਕੀਟ ਦੇ ਵਿੱਚ, ਤੇ ਦੂਸਰਾ ਦਫ਼ਤਰ ਜਿਹੜਾ ਉਹ ਪਿੰਡ ਸਿਵੀਆਂ ਬੁਢਲਾਡੇ ਵਾਲੇ ਰੋਡ ਤੇ ਆ। ਠੀਕ ਹੈ ਜੀ, ਸੰਪਰਕ ਕਰ ਸਕਦੇ ਹੋ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ ਜਲਦ। ਧੰਨਵਾਦ।